ਫਿਰ ਤੁਸੀਂ ਕਿਵੇਂ ਕਹਿੰਦੇ ਹੋ ਮਜ਼ਹਬੀ ਹੈ, ਇਹ ਰਮਦਾਸੀ ਹੈ, ਇਹ ਫਲਾਨਾ ਹੈ? ਤੁਹਾਡੇ ਵਿੱਚ ਜੁਰਤ ਕਿਵੇਂ ਹੋ ਗਈ? ਅਸੀਂ ਨਹੀਂ ਡਰਦੇ ਕਿਸੇ ਤੋਂ, ਜਿਹਨੇ ਗੋਲੀ ਮਾਰਨੀ ਹੈ ਚਾਹੇ ਹੁਣ ਮਾਰ ਦੇਵੇ। ਅੱਜ ਤਾਂ ਚੂੜੇ ਚਮਾਰ, ਚੌਥੇ ਪੌੜੀਏ, ਪਤਾ ਨਹੀਂ ਕੀ ਕੀ ਕਹਿਤਾ। ਤੁਸੀਂ ਐਨੀ ਨਫ਼ਰਤ ਕਰਦੇ ਹੋ ਗਰੀਬ ਸਿੱਖਾਂ ਤੋਂ, ਉਹ ਤੁਸੀਂ ਕਾਹਦੇ ਜਥੇਦਾਰ ਹੋ ਗਏ? ਕਿੱਥੇ ਇਹਨਾਂ ਨੇ ਸਾਨੂੰ ਟੋਇਆਂ 'ਚ ਸੁੱਟ ਕੇ ਰੱਖਤਾ ਜਾਤ ਪਾਤ ਬਣਾ ਕੇ। ਐਵੇਂ ਚੱਕੀ ਫਿਰਦੇ ਨੇ ਢੰਗੋਰੇ। ਇਹ ਤਾਂ ਰੱਬ ਨੇ ਜੀ, ਇਹ ਤਾਂ ਪੰਥ ਪਾਤਸ਼ਾਹ ਨੇ। ਕਾਹਦੇ ਪੰਥ ਪਾਤਸ਼ਾਹ ਨੇ ਇਹ? ਜਦੋਂ ਗੁਰੂ ਨੇ ਮਰਜ਼ਾਦਾ ਇੱਕ ਕਰੀ ਆ, ਪਾਤਸ਼ਾਹੀਆਂ ਦੇ ਦੀਆਂ, ਗੁਰੂ ਨੇ ਇਹਨਾਂ ਨੂੰ ਸਰਦਾਰੀਆਂ ਬਖਸ਼ਤੀਆਂ, ਫਿਰ ਇਹ ਕੌਣ ਹੁੰਦੇ ਨੇ ਜਾਤ ਪਾਤ ਪਰਖਣ ਵਾਲੇ? ਜਿਹੜਾ ਗੁਰੂ ਦਾ ਸਿਧਾਂਤ ਨੂੰ ਇੱਕ ਕਰਕੇ ਚੱਲੂਗਾ, ਅਸੀਂ ਉਹਦੇ ਨਾਲ ਖੜਾਂਗੇ। ਬਾਕੀ ਸਾਡੇ ਨਾਲ, ਅਸੀਂ ਕਿਸੇ ਨਾਲ ਨਹੀਂ ਖੜਦੇ। ਅਸੀਂ ਨਹੀਂ ਤੁਹਾਨੂੰ ਸਿੱਖ ਮੰਨਦੇ, ਅਸੀਂ ਤੁਹਾਨੂੰ ਮੁਖੀ ਨਹੀਂ ਮੰਨਦੇ। ਅਸੀਂ ਤੁਹਾਨੂੰ ਮੁਖੀ ਮੰਨਾਂਗੇ ਜਿਹੜਾ ਗੁਰੂ ਸਾਹਿਬ ਦੀ ਮਰਜ਼ਾਦਾ ਨੂੰ ਇੱਕ ਕਰੂਗਾ, ਉਸੇ ਤਰ੍ਹਾਂ ਖੂਬ ਖੂਬ ਇਹਨਾਂ ਸਿੱਖਾਂ ਨੂੰ ਆਪਣੇ ਗਲ ਦੇ ਨਾਲ ਲਾਊਗਾ। ਪਾਤਸ਼ਾਹੀਆਂ ਦਿੱਤੀਆਂ ਨੇ ਇਹਨਾਂ ਨੂੰ, ਜਿਹੜਾ ਉਹ ਇਹਨਾਂ ਨੂੰ ਬਰਾਬਰ ਦਾ ਪਿਆਰ ਦੇਊਗਾ। ਆ ਬਾਟੇ ਬੂਟੇ ਜਿਹੜੇ ਦੋ ਕਰੇ ਨਾ, ਇਹ ਦੱਸ ਕੇ ਜਾਇਓ ਹੁਣ ਕਿਹੜੇ ਜਥੇਦਾਰ ਦੀ ਆ ਇਹ ਕਿਰਪਾ ਹੋਈ ਆ, ਉਹ ਕਿਹੜੇ ਜਥੇਦਾਰ ਦੀ ਜਿਹਨੇ ਵੰਡੀਆਂ ਪਾਈਆਂ ਨੇ ਪੰਥ ਦੇ ਵਿੱਚ। ਸਤਿਗੁਰਾਂ ਨੇ ਸਾਨੂੰ ਬਹੁਤ ਬਖਸ਼ਿਸ਼ਾਂ ਕੀਤੀਆਂ। ਖਾਲਸਾ ਮੇਰਾ ਰੂਪ ਹੈ ਖਾਸ। ਅਸੀਂ ਗੁਰੂ ਨੂੰ ਸਮਰਪਿਤ ਆ, ਅਸੀਂ ਪੰਥ ਨੂੰ ਸਮਰਪਿਤ ਆ। ਜਿਹਦੇ ਵਿੱਚ ਸੱਚ ਬੋਲਣ ਦੀ ਆਗਿਆ ਹੀ ਨਹੀਂ, ਸੱਚ ਬੋਲਣ ਦਾ ਦਮ ਹੀ ਨਹੀਂ, ਉਹ ਸਿੱਖ ਹੀ ਨਹੀਂ ਹੋ ਸਕਦਾ। ਐਵੇਂ ਤਲਦੇ ਚੱਟਦੇ ਫਿਰਦੇ ਉਹਨਾਂ ਦੇ। ਅਸੀਂ ਨਹੀਂ ਕਿਸੇ ਨੂੰ ਮੰਨਦੇ, ਅਸੀਂ ਤਾਂ ਗੁਰੂ ਸਾਹਿਬ ਦੀ ਮਰਜ਼ਾਦਾ ਨੂੰ ਮੰਨਦੇ ਆ, ਅਸੀਂ ਗੁਰੂ ਦੇ ਸਿਧਾਂਤ ਨੂੰ ਮੰਨਦੇ ਆ। ਇਹਨਾਂ ਜਥੇਦਾਰਾਂ ਦੇ ਤਖਤੀਆਂ ਪੈਣੀਆਂ ਚਾਹੀਦੀਆਂ ਨੇ ਗਲਾਂ ਦੇ ਵਿੱਚ, ਜਿਨ੍ਹਾਂ ਨੇ ਬਾਟੇ ਵੰਡੇ ਨੇ, ਜਿਨ੍ਹਾਂ ਨੇ ਇਹ ਜਾਤ ਪਾਤ ਵੰਡੀ ਹੈ, ਇਹ ਗੁਰੂ ਕੇ ਪੰਥ ਨੂੰ ਵੰਡ ਕੇ ਰੱਖਤਾ। ਅੱਜ ਅਸੀਂ ਵਿਪਨ ਦੀਆਂ ਰੀਤਾਂ ਕਰਨ ਲੱਗੇ, ਉਹ ਪਖੰਡਵਾਦ ਤੋੜਤਾ। ਜਿਹੜੀ ਮਰਜ਼ਾਦਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਖਾਲਸਾ ਪੰਥ ਨੂੰ ਦਿੱਤੀ, ਜਿਹੜਾ ਸਿਧਾਂਤ ਸਤਿਗੁਰਾਂ ਨੇ ਸਾਨੂੰ ਦਿੱਤਾ ਹੈ, ਅੱਜ ਜਿਹੜੇ ਸਾਡੇ ਦਲਾਂ ਦੇ ਮੁਖੀ ਨੇ ਉਹਨਾਂ ਤੋਂ ਭੱਜ ਗਏ ਆ। ਇਹਨਾਂ ਨੇ ਮਰਜ਼ਾਦਾ ਵੀ ਤੋੜਤੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅਸੀਂ ਸੀਸ ਝੁਕਾਉਣੇ ਆ, ਦਸਮ ਗ੍ਰੰਥ ਜੀ ਮਹਾਰਾਜ ਅੱਗੇ ਸੀਸ ਝੁਕਾਉਣੇ ਆ, ਪਰ ਸਾਡੇ ਜਿਹੜੇ ਦਲਾਂ ਦੇ ਮੁਖੀ ਨੇ, ਹੁਣ ਕਹਿੰਦੇ ਹੋ ਵੀ ਇਕੱਤਰਤਾ ਕਰੀਏ, ਕਿਹਦੇ ਨਾਲ ਕਰੀਏ? ਤੇ ਤੁਸੀਂ ਕਰਦੇ ਹੋ ਦੋ ਦੋ ਬਾਟੇ। ਮੈਨੂੰ ਆਉਂਦਾ ਦੱਸ ਦਿਓ ਵੀ ਕਿਹੜੇ ਪੰਥ, ਉਹ ਜਥੇਦਾਰ ਕਿਹੜਾ ਹੈ ਜਿਹਨੇ ਦੋ ਬਾਟੇ ਕਰਤੇ, ਜਿਹਨੇ ਜਾਤ ਪਾਤ ਕਹਿਤੀ ਵੀ ਤੁਸੀਂ ਮਜ਼ਹਬੀ ਹੋ, ਤੁਸੀਂ ਚੌਥੇ ਪੌੜੀ ਹੋ? ਉਹ ਵੀ ਦੱਸ ਦਿਆ ਕਰੋ ਨਾ, ਉਹ ਵੀ ਦੱਸਿਆ ਕਰੋ, ਇਹਨਾਂ ਨੂੰ ਪਤਾ ਲੱਗੇ। ਆਹ ਤਾਂ ਗੱਲ ਕਰਦੇ ਹੀ ਨਹੀਂ ਅਸੀਂ। ਉਹ ਜਥੇਦਾਰ ਕਿਹੜਾ ਹੈ? ਉਹ ਬੁੱਢੇ ਦਲ ਦਾ ਜਥੇਦਾਰ ਹੈ ਜਾਂ ਤਰਨੇ ਦਲ ਦੇ ਜਥੇਦਾਰ ਨੇ? ਉਹ ਸਾਨੂੰ ਦੱਸਿਆ ਕਰੋ, ਚਾਨਣਾ ਉਹਨਾਂ ਤੇ ਵੀ ਪਾਇਆ ਕਰੋ। ਜਿੰਨਾ ਚਿਰ ਇਹ ਗੱਲਾਂ ਨਹੀਂ ਹੁੰਦੀਆਂ, ਪੰਥ ਇਕੱਤਰਤਾ ਨਹੀਂ ਹੁੰਦੀ। ਜਿਹੜਾ ਸਿਧਾਂਤ ਤੁਸੀਂ ਨੇ ਜਥੇਦਾਰੋ ਤੋੜਿਆ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਜਿਹੜੇ ਸਿਧਾਂਤ ਨੂੰ ਤੁਸੀਂ ਧੱਜੀਆਂ ਉਡਾਈਆਂ ਨੇ, ਜਿਹੜੀ ਗੁਰੂ ਦੀ ਤੁਸੀਂ ਮਰਜ਼ਾਦਾ ਤੋੜੀ ਹੈ, ਉਹਨੂੰ ਜਿੰਨਾ ਚਿਰ ਇੱਕ ਨਹੀਂ ਕਰਦੇ, ਜਿੰਨਾ ਤੁਸੀਂ ਅਕਾਲ ਤਖਤ ਸਾਹਿਬ ਤੇ ਪੇਸ਼ ਨਹੀਂ ਹੁੰਦੇ, ਗਲਾਂ ਦੇ ਵਿੱਚ ਤੁਸੀਂ ਵੀ ਤਖਤੀਆਂ ਨਹੀਂ ਪਾਉਂਦੇ ਵੀ ਹਾਂ ਸਾਥੋਂ ਭੁੱਲਾਂ ਹੋਈਆਂ ਨੇ, ਅਸੀਂ ਪੰਥ ਨੂੰ ਬਰਬਾਦ ਕੀਤਾ ਹੈ, ਅਸੀਂ ਪੰਥ ਨੂੰ ਦੋ ਕਰਕੇ ਰੱਖਤਾ ਹੈ। ਇੱਥੇ ਇੱਕ ਹੋਣ ਦੀਆਂ ਗੱਲਾਂ ਨੇ। ਜਿੰਨਾ ਚਿਰ ਅਸੀਂ ਉਹ ਨਹੀਂ ਕਬੂਲਦੇ, ਉਹਨਾਂ ਜਥੇਦਾਰਾਂ ਨੂੰ ਲਾਂਭੇ ਨਹੀਂ ਕਰਦੇ ਜਿਵੇਂ ਹੁਣ ਕਰੇ ਨੇ, ਓਨਾ ਚਿਰ ਗੱਲ ਨਹੀਂ ਬਣਨੀ, ਓਨਾ ਚਿਰ ਇਕੱਤਰਤਾ ਨਹੀਂ ਪੰਥ ਦੀ ਹੋ ਸਕਦੀ। ਅਸੀਂ ਉਹਨੂੰ ਜਥੇਦਾਰ ਮੰਨਾਂਗੇ ਜਿਹੜਾ ਇਨ ਬਿਨ ਗੁਰੂ ਸਾਹਿਬ ਦੀ ਮਰਯਾਦਾ ਨੂੰ ਲਾਗੂ ਕਰੂਗਾ, ਜਿਹੜਾ ਗੁਰੂ ਸਾਹਿਬ ਦੇ ਸਿਧਾਂਤ ਨੂੰ ਲਾਗੂ ਕਰੂਗਾ। ਮਹਾਰਾਜ ਕਹਿੰਦੇ, ਸਤਿਗੁਰੂ ਮਹਾਰਾਜ ਤਾਂ ਇਹ ਕਹਿ ਰਹੇ ਨੇ, ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਜਾਤ ਕਰੇ ਮੋਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਤੁਸੀਂ ਕਹਿੰਦੇ ਹੋ ਚੌਥੇ ਪੌੜੀਏ, ਤੁਸੀਂ ਕਹਿੰਦੇ ਹੋ ਜਾਤ ਪਰਖਦੇ ਹੋ, ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਲਕੀ ਦਾ ਪਾਠ ਨਹੀਂ ਕਰਨ ਦਿੰਦੇ, ਤੁਸੀਂ ਪੰਗਤ ਅੱਡ ਲਾਉਂਦੇ ਹੋ, ਤੁਸੀਂ ਐਨੀ ਨਫ਼ਰਤ ਕਰਦੇ ਹੋ ਉਹਨਾਂ ਸਿੱਖਾਂ ਤੋਂ, ਗਰੀਬ ਸਿੱਖਾਂ ਤੋਂ। ਉਹ ਤੁਸੀਂ ਕਾਹਦੇ ਜਥੇਦਾਰ ਹੋ ਗਏ? ਤੁਸੀਂ ਤਾਂ 22 ਧਾਰ ਦੇ ਰਾਜੇ ਹੋ, ਰਾਜੇ। ਅਸੀਂ ਨਹੀਂ ਤੁਹਾਨੂੰ ਸਿੱਖ ਮੰਨਦੇ, ਅਸੀਂ ਤੁਹਾਨੂੰ ਮੁਖੀ ਨਹੀਂ ਮੰਨਦੇ। ਅਸੀਂ ਤਾਂ ਉਹਨੂੰ ਮੁਖੀ ਮੰਨਾਂਗੇ ਜਿਹੜਾ ਗੁਰੂ ਸਾਹਿਬ ਦੀ ਮਰਯਾਦਾ ਨੂੰ ਇੱਕ ਕਰੂਗਾ, ਜਿਹੜੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਬਿਲਕੁਲ ਮਰਯਾਦਾ ਨੂੰ ਉਸੇ ਤਰ੍ਹਾਂ ਖੂਬ ਖੂਬ ਇਹਨਾਂ ਸਿੱਖਾਂ ਨੂੰ ਆਪਣੇ ਗਲ ਦੇ ਨਾਲ ਲਾਊਗਾ। ਪਾਤਸ਼ਾਹੀਆਂ ਦਿੱਤੀਆਂ ਨੇ ਇਹਨਾਂ ਨੂੰ, ਜਿਹੜਾ ਉਹ ਇਹਨਾਂ ਨੂੰ ਬਰਾਬਰ ਦਾ ਪਿਆਰ ਦੇਊਗਾ। ਆ ਬਾਟੇ ਬੂਟੇ ਜਿਹੜੇ ਦੋ ਕਰੇ ਨਾ, ਇਹ ਦੱਸ ਕੇ ਜਾਇਓ ਹੁਣ ਕਿਹੜੇ ਜਥੇਦਾਰ ਦੀ ਆ ਇਹ ਕਿਰਪਾ ਹੋਈ ਆ। ਉਹ ਕਿਹੜਾ ਜਥੇਦਾਰ ਸੀ ਜਿਹਨੇ ਵੰਡੀਆਂ ਪਾਈਆਂ ਨੇ ਪੰਥ ਦੇ ਵਿੱਚ, ਉਹ ਵੀ ਦੱਸਿਆ ਕਰੋ ਨਾ। ਸਤਿਗੁਰਾਂ ਨੇ ਤਾਂ ਬਹੁਤ ਕੁਝ ਕਰਤਾ, ਸਤਿਗੁਰਾਂ ਨੇ ਸਾਨੂੰ ਬਹੁਤ ਬਖਸ਼ਿਸ਼ਾਂ ਕੀਤੀਆਂ। ਖਾਲਸਾ ਮੇਰਾ ਰੂਪ ਹੈ ਖਾਸ। ਫਿਰ ਤੁਸੀਂ ਕਿਵੇਂ ਕਹਿੰਦੇ ਹੋ ਮਜ਼ਹਬੀ ਹੈ, ਇਹ ਰਮਦਾਸੀਆ, ਇਹ ਫਲਾਨਾ ਹੈ, ਤੁਹਾਡੇ ਵਿੱਚ ਜੁਰਤ ਕਿਵੇਂ ਹੋ ਗਈ? ਅਸੀਂ ਨਹੀਂ ਡਰਦੇ ਕਿਸੇ ਤੋਂ, ਜਿਹਨੇ ਗੋਲੀ ਮਾਰਨੀ ਹੈ ਚਾਹੇ ਹੁਣ ਮਾਰ ਦੇਵੇ। ਅਸੀਂ ਗੁਰੂ ਨੂੰ ਸਮਰਪਿਤ ਆ, ਅਸੀਂ ਪੰਥ ਨੂੰ ਸਮਰਪਿਤ ਆ। ਜਿਹਦੇ ਵਿੱਚ ਸੱਚ ਬੋਲਣ ਦੀ ਆਗਿਆ ਹੀ ਨਹੀਂ, ਸੱਚ ਬੋਲਣ ਦਾ ਦਮ ਹੀ ਨਹੀਂ, ਉਹ ਸਿੱਖ ਹੀ ਨਹੀਂ ਹੋ ਸਕਦਾ। ਐਵੇਂ ਤਲਦੇ ਚੱਟਦੇ ਫਿਰਦੇ ਉਹਨਾਂ ਦੇ। ਅਸੀਂ ਨਹੀਂ ਕਿਸੇ ਨੂੰ ਮੰਨਦੇ, ਅਸੀਂ ਤਾਂ ਗੁਰੂ ਸਾਹਿਬ ਦੀ ਮਰਯਾਦਾ ਨੂੰ ਮੰਨਦੇ ਆ, ਅਸੀਂ ਗੁਰੂ ਦੇ ਸਿਧਾਂਤ ਨੂੰ ਮੰਨਦੇ ਆ। ਜਦੋਂ ਗੁਰੂ ਗ੍ਰੰਥ ਪੰਥ ਇੱਕ ਹੋ ਗਿਆ, ਸਾਰਾ ਕੁਝ ਹੋ ਜਾਣਾ ਹੈ। ਇਹਨਾਂ ਜਥੇਦਾਰਾਂ ਦੇ ਤਖਤੀਆਂ ਪੈਣੀਆਂ ਚਾਹੀਦੀਆਂ ਨੇ ਗਲਾਂ ਦੇ ਵਿੱਚ, ਜਿਨ੍ਹਾਂ ਨੇ ਬਾਟੇ ਵੰਡੇ ਨੇ, ਜਿਨ੍ਹਾਂ ਨੇ ਇਹ ਜਾਤ ਪਾਤ ਵੰਡੀ ਹੈ, ਇਹ ਗੁਰੂ ਕੇ ਪੰਥ ਨੂੰ ਵੰਡ ਕੇ ਰੱਖਤਾ। ਇਹਨਾਂ ਸਾਰਿਆਂ ਨੂੰ ਤਲਬ ਕਰਨਾ ਚਾਹੀਦਾ ਅਕਾਲ ਤਖਤ ਸਾਹਿਬ ਤੇ। ਤੇ ਹੁਣ ਜਥੇਦਾਰ ਉਦੋਂ ਬੁੱਢੇ ਦਲ ਦੇ ਹੁੰਦੇ ਸੀ, ਹੁਣ ਕੀ ਬੁੱਢੇ ਦਲ ਦੇ ਜਥੇਦਾਰਾਂ ਦੇ ਵਿੱਚ ਦਮ ਨਹੀਂ ਰਿਹਾ? ਹੁਣ ਕਿੱਥੇ ਗਏ ਉਹ? ਤੇ ਪੰਥ ਇੰਨਾ ਖੇਰੂ ਖੇਰੂ ਹੋ ਗਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋ ਗਈਆਂ। ਹੁਣ ਉਹ ਪੰਥ ਵਾਲੇ ਕਿੱਥੇ ਨੇ ਜਿਹੜੇ ਕਹਿੰਦੇ ਅਸੀਂ ਵੀ ਪੰਥ ਆ, ਹੋਰ ਕੋਈ ਪੰਥ ਨਹੀਂ ਹੈਗਾ? ਕਿਤੇ ਬੇਅਦਬੀ ਦੇ ਮਸਲੇ ਤੇ ਆਇਆ ਕੋਈ? ਕਿਸੇ ਨੇ ਕੋਈ ਝਟਕਾਇਆ? ਸਾਡੇ ਸਾਹਮਣੇ ਗੱਲ ਨਾ ਕਰੇ। ਐਵੇਂ ਪੰਥ ਪੰਥ ਕੂਕਦੇ ਫਿਰਦੇ ਹੋ, ਰੱਬ ਰੱਬ। ਬਿਲਕੁਲ ਨਹੀਂ। ਜਿਹੜਾ ਗੁਰੂ ਦਾ ਪਾਤਸ਼ਾਹ ਮਹਾਰਾਜ ਦੀ ਮਰਯਾਦਾ ਤੇ ਸਿਧਾਂਤ ਨੂੰ ਇੱਕ ਕਰਕੇ ਚੱਲੂਗਾ, ਅਸੀਂ ਉਹਦੇ ਨਾਲ ਖੜਾਂਗੇ। ਬਾਕੀ ਸਾਡੇ ਨਾਲ, ਅਸੀਂ ਕਿਸੇ ਨਾਲ ਨਹੀਂ ਖੜਦੇ। ਅਸੀਂ ਉਸ ਨੂੰ ਪੰਥ ਪਾਤਸ਼ਾਹ ਮੰਨਾਂਗੇ, ਅਸੀਂ ਨਹੀਂ ਕਿਸੇ ਨੂੰ ਮੰਨਦੇ। ਅਸੀਂ ਤਾਂ 22 ਧਾਰ ਦੇ ਰਾਜੇ ਮੰਨਾਂਗੇ ਉਹਨਾਂ ਨੂੰ।
ਤੇ ਖਾਲਸਾ ਜੀ, ਅਸੀਂ ਗੁਰੂ ਨੂੰ ਸਮਰਪਿਤ ਆਂ, ਅਸੀਂ ਗੁਰੂ ਦੀ ਮਰਜ਼ਾਦਾ ਨੂੰ ਸਮਰਪਿਤ ਆਂ। ਤੇ ਇਹ ਗੱਲਾਂ ਹੋਣੀਆਂ ਚਾਹੀਦੀਆਂ ਨੇ, ਇਹਨਾਂ ਨੌਜਵਾਨਾਂ ਨੂੰ ਵੀ ਪਤਾ ਲੱਗੇ ਵੀ ਸਾਡਾ ਪੰਥ ਕਿੱਥੇ ਖੜਾ, ਕਿੱਥੇ ਇਹਨਾਂ ਨੇ ਸਾਨੂੰ ਟੋਇਆਂ 'ਚ ਸਿੱਟ ਕੇ ਰੱਖਤਾ ਜਾਤ ਪਾਤ ਬਣਾ ਕੇ। ਇਹ ਵੀ ਦੱਸੋ, ਇਹ ਖਾਲਸਾ ਜੀ, ਇਹ ਗੱਲਾਂ ਹੋਣੀਆਂ ਨੇ, ਇਹ ਹੋਣੀਆਂ ਚਾਹੀਦੀਆਂ ਨੇ, ਫੇਰ ਹੀ ਨਿਤਾਰਾ ਹੋਣਾ, ਫੇਰ ਹੀ ਗੱਲ ਬਣਨੀ ਹੈ। ਐਵੇਂ ਚੱਕੀ ਫਿਰਦੇ ਨੇ ਢੰਗੋਰੇ। ਇਹ ਤਾਂ ਰੱਬ ਨੇ ਜੀ, ਇਹ ਤਾਂ ਪੰਥ ਪਾਤਸ਼ਾਹ ਨੇ। ਕਾਹਦੇ ਪੰਥ ਪਾਤਸ਼ਾਹ ਨੇ ਇਹ? ਜਦੋਂ ਗੁਰੂ ਨੇ ਮਰਜ਼ਾਦਾ ਇੱਕ ਕਰੀ ਆ, ਗੁਰੂ ਨੇ ਸਿੱਖੀਆਂ ਪਾਤਸ਼ਾਹੀਆਂ ਦੇਤੀਆਂ, ਗੁਰੂ ਨੇ ਇਹਨਾਂ ਨੂੰ ਸਰਦਾਰੀਆਂ ਬਖਸ਼ਤੀਆਂ, ਫਿਰ ਇਹ ਕੌਣ ਹੁੰਦੇ ਨੇ ਜਾਤ ਪਾਤ ਪਰਖਣ ਵਾਲੇ? ਜਿਹੜੇ ਜਾਤ ਪਾਤ ਪਰਖਦੇ ਨੇ, ਅਸੀਂ ਜਥੇਦਾਰ ਮੰਨਦੇ। ਮੈਂ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ, ਇਹ ਸਟੇਜ ਤੋਂ ਜੇ ਤੁਸੀਂ ਚੱਲਣਾ, ਅਗਲਾ ਪ੍ਰੋਗਰਾਮ ਰੱਖਣਾ, ਤਾਂ ਇਹ ਐਲਾਨ ਹੋਣੇ ਚਾਹੀਦੇ ਨੇ। ਫੇਰ ਅਸੀਂ ਖੜਾਂਗੇ, ਫੇਰ ਅਸੀਂ ਤੁਹਾਡੇ ਸ਼ਾਮਲ ਹੋਵਾਂਗੇ। ਨਹੀਂ ਗੁਰਮੁਖ ਪਿਆਰੋ, ਇਕੱਤਰਤਾ ਗੁਰੂ ਦੀ ਮਰਜ਼ਾਦਾ ਨੂੰ ਲੈ ਕੇ ਹੋਣੀ ਆ, ਗੁਰੂ ਦਾ ਸਿਧਾਂਤ ਨੂੰ ਲੈ ਕੇ ਹੋਣੀ ਆ। ਜੇ ਅਸੀਂ ਗੁਰੂ ਦੀ ਮਰਜ਼ਾਦਾ ਲਾਗੂ ਕਰਨੀ ਹੈ, ਜੇ ਅਸੀਂ ਗੁਰੂ ਦਾ ਸਿਧਾਂਤ ਮੰਨਣਾ ਹੈ, ਫੇਰ ਗੱਲ ਬਣਨੀ ਆ, ਨਹੀਂ ਤਾਂ ਜਿੰਨੀਆਂ ਮਰਜ਼ੀ ਇਕੱਤਰਤਾਵਾਂ ਕਰੀ ਜਾਓ, ਇਹ ਗੱਲ ਨਹੀਂ ਬਣਨੀ। ਸਤਿਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਪੰਥ ਦੀ ਇਕੱਤਰਤਾ ਬਖਸ਼ੋ। ਨਿਰੋਲ ਖਾਲਸਾ, ਖਾਲਸਾ ਕਿਹਨੂੰ ਕਿਹਾ? ਖਾਲਸਾ ਹੁੰਦਾ ਜਿਹਦੇ ਵਿੱਚ ਕੋਈ ਮਿਲਾਵਟ ਨਹੀਂ। ਅੱਜ ਮਿਲਾਵਟ ਹੋ ਗਈ, ਅੱਜ ਤਾਂ ਚੂਹੜੇ ਚਮਾਰ, ਚੌਥੇ ਪੌੜੀਏ, ਪਤਾ ਨਹੀਂ ਕੀ ਕੀ ਕਹਿਤਾ। ਅੱਜ ਮਿਲਾਵਟ ਹੋ ਗਈ ਖਾਲਸੇ ਦੇ ਵਿੱਚ। ਜਿਸ ਦਿਨ ਨਿਰੋਲ ਖਾਲਸਾ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸਾ ਮੈਂ ਕਰੂੰ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਣ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਹਿ ਮੈਂ ਉਸਕਾ ਸਿਹਰਾ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਮਹਾਰਾਜ ਕਹਿੰਦੇ, ਉਦੋਂ ਤੱਕ ਮੇਰਾ ਤੇਜ ਪ੍ਰਤਾਪ ਖਾਲਸੇ ਦੇ ਵਿੱਚ ਵਰਤੂਗਾ, ਜਦੋਂ ਇਹ ਨਿਆਰਾ ਰਹੂਗਾ। ਅੱਜ ਅਸੀਂ ਵਿਪਨ ਦੀਆਂ ਰੀਤਾਂ ਕਰਨ ਲੱਗੇ, ਉਹ ਪਖੰਡਵਾਦ ਤੋਰਤਾ। ਆਹੀ ਗੱਲਾਂ ਰਹੀਆਂ ਗੁਰਮੁਖ ਪਿਆਰਿਓ, ਖਾਲਸਾ ਖਾਲਸਾ ਹੀ ਹੈ। ਤੇ ਮੈਂ ਬੇਨਤੀਆਂ ਕਰਨਾ ਚਾਹੁੰਦਾ ਸਾਰੇ ਪੰਥ ਨੂੰ, ਜਿਹੜੇ ਪ੍ਰਚਾਰਕ ਨੇ, ਸੱਚ ਬੋਲਿਆ ਕਰੋ ਸਟੇਜਾਂ ਤੇ ਬਹਿ ਕੇ, ਗੋਲ ਮੋਲ ਦੀਆਂ ਗੱਲਾਂ ਨਾ ਕਰਿਆ ਕਰੋ, ਸੱਚ ਦੱਸਿਆ ਕਰੋ। ਉਹ ਕਿਹੜੇ ਜਥੇਦਾਰ ਨੇ ਜਿਨ੍ਹਾਂ ਨੇ ਪੰਥ ਦੇ ਵਿੱਚ ਦੂਸ਼ਣਾਂ ਪਾਈਆਂ ਨੇ, ਜਿਨ੍ਹਾਂ ਨੇ ਚੌਥੇ ਪੌੜੀਏ ਕਿਹਾ, ਜਿਨ੍ਹਾਂ ਨੇ ਜਾਤ ਪਾਤ ਵੰਡੀ ਹੈ, ਉਹਨਾਂ ਦਾ ਸਪਸ਼ਟ ਨਾਮ ਲਿਆ ਕਰੋ, ਦੱਸਿਆ ਕਰੋ, ਸਾਨੂੰ ਵੀ ਪਤਾ ਲੱਗੇ। ਤੇ ਨਹੀਂ ਫਿਰ ਅਸੀਂ ਦੱਸ ਦਿਆਂਗੇ, ਫਿਰ ਭੱਜਦੇ ਨੇ। ਸਾਨੂੰ ਸਾਰਾ ਕੁਝ ਪਤਾ ਗੁਰਮੁਖ ਪਿਆਰਿਓ।